ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਕਿਸਾਨ ਵੀਰਾਂ ਦਾ ਸਵਾਲ ਸੀ ਕਿ ਕਿੰਨੇ ਦਿਨ ਤੇ ਜਾਂ ਕਿਹੜੀ ਸਟੇਜ ਤੇ ਅਸੀਂ ਜਿਹੜਾ NPK 13-0-45 ਤੇ ਨਾਲ ਬੋਰੋਨ ਦੀ ਸਪਰੇਅ ਕਰਨੀ ਹੈ। ਸਹੀ ਸਟੇਜ ਕਈ ਵਾਰ ਕਿਸਾਨ ਵੀਰਾਂ ਨੂੰ ਨਹੀਂ ਪਤਾ ਲੱਗਦੀ, ਤਾਂ ਇਸ ਵੀਡੀਓ 'ਚ ਮੈਂ ਕੋਸ਼ਿਸ਼ ਕੀਤੀ ਆ, ਦਿਖਾਇਆ ਕਿ ਜਿਹੜੀ ਸਹੀ ਸਟੇਜ 'ਤੇ ਆਪਾਂ NPK spray ਕਰਨੀ, ਤਾਂ ਕਿ ਜਿਹੜਾ ਹੈਗਾ ਜਦੋਂ ਪੱਕਣ ਸਮੇਂ ਉੱਚ ਤਾਪਮਾਨ ਹੁੰਦਾ ਉਹ ਤੋਂ ਬਚਾਉਣ ਵਾਸਤੇ ਅਤੇ ਵੱਧ ਝਾੜ ਲੈਣ ਲਈ। ਇਹਦਾ ਰਿਜ਼ਲਟ ਤੁਹਾਨੂੰ ਜਿਹੜੇ ਕਿਸਾਨ ਵੀਰਾਂ ਨੇ ਕੀਤਾ ਉਹਨਾਂ ਨੇ ਦੇਖਿਆ ਹੋਇਆ, ਅਤੇ ਜਿਹੜੇ ਕਿਸਾਨ ਵੀਰ ਪਹਿਲੀ ਵਾਰ ਕਰਨਗੇ ਉਹ ਨਤੀਜੇ ਦੇਖ ਸਕਦੇ ਆ, ਜਿਹਦੇ ਨਾਲ ਕੁਆਲਿਟੀ ਦਾਣੇ ਪੂਰੇ ਭਰਦੇ ਆ। ਬੋਰੋਨ ਆ ਜਿਹੜਾ ਨਾਲ ਉਹ ਫੋਕ ਘਟਾਉਣ ਵਿੱਚ ਜਿਹੜੀ ਪੋਲੀਨੇਸ਼ਨ ਪ੍ਰੋਪਰ ਕਰਦਾ, ਸਿੱਟੇ ਦੇ ਵਿੱਚ ਸਾਈਜ਼ ਪ੍ਰੋਪਰ ਬਣਦਾ ਅਤੇ ਨਾਲ ਜਿਹੜੇ ਦਾਣੇ ਉੱਪਰ ਤੋਂ ਥੱਲੇ ਤੱਕ ਪੂਰੇ ਭਰਦੇ ਆ। ਸੋ ਇਹ ਜਿਹੜੀ ਅਵਸਥਾ ਹੁੰਦੀ ਹੈ, ਜਿਹੜੀ ਸਟੇਜ ਦੇ ਉੱਤੇ ਆਪਾਂ ਸਪਰੇਅ ਕਰਨੀ ਕਿਸਾਨ ਵੀਰੋ, ਇਹ ਹੁੰਦੀ ਹੈ ਬੂਟ ਸਟੇਜ, ਗੋਭ ਅਵਸਥਾ ਕਹਿ ਦਿੰਦੇ ਆ। ਜਦੋਂ ਝੰਡਾ ਪੱਤਾ ਨਿਕਲਦਾ ਅਤੇ ਥੱਲੇ ਜਿਹੜਾ ਤਣੇ ਦੇ ਵਿੱਚ ਸਿੱਟਾ ਬਣਨਾ ਜਿਹੜਾ ਸ਼ੁਰੂ ਹੁੰਦਾ ਤਾਂ ਉਹਨੂੰ ਕਹਿੰਦੇ ਪੈਨੀਕਲ ਇਨੀਸ਼ੀਏਸ਼ਨ। ਵਿੱਚ ਆਪਾਂ ਨੂੰ ਦਿਸਦਾ ਨਹੀਂ ਹੁੰਦਾ। ਜਦੋਂ ਆਪਾਂ ਜਿਹੜੀ ਲੀਫ ਸ਼ੀਥ ਖੋਲ੍ਹ ਕੇ ਦੇਖਦੇ ਹਾਂ ਤਾਂ ਉਹਦੇ ਵਿੱਚ ਸਿੱਟਾ ਛੋਟਾ ਜਿਹਾ ਨਜ਼ਰ ਆਵੇ, ਜਦੋਂ ਉਹਦਾ ਸਾਈਜ਼ ਦੇਖਣ ਯੋਗ ਹੋ ਜਾਂਦਾ ਤਾਂ ਉਹਨੂੰ ਆਪਾਂ ਕਹਿ ਦਿੰਦੇ boot stage, early boot stage, mid boot stage ਅਤੇ ਜਿਹੜੀ ਲੇਟ ਬੂਟ ਸਟੇਜ। ਉਦੋਂ ਬਾਅਦ ਫਿਰ ਜਿਹੜੀ ਹੈਡਿੰਗ ਸ਼ੁਰੂ ਹੋ ਜਾਂਦੀ, ਮਤਲਬ ਸਿੱਟਾ ਜਿਹੜਾ ਜਦੋਂ ਪ੍ਰੋਪਰ ਪੂਰਾ ਸਾਈਜ਼ ਸਿੱਟੇ ਦਾ ਵਿੱਚ ਬਣ ਜਾਂਦਾ ਤਣੇ ਦੇ ਵਿੱਚ ਤਾਂ ਤਣਾ ਫੁੱਲ ਜਾਂਦਾ, ਉਦੋਂ ਬਾਅਦ ਸਿੱਟਾ ਜਿਹੜਾ ਹੈਗਾ ਬਾਹਰ ਆਉਣਾ ਸ਼ੁਰੂ ਹੋ ਜਾਂਦਾ। ਇਹ ਸਟੇਜ ਹੁੰਦੀ ਹੈ ਜਦੋਂ ਝੰਡੇ ਪੱਤੇ ਨੂੰ ਆਪਾਂ ਤਾਕਤ ਦੇਣੀ ਹੈ ਅਤੇ ਦਾਣੇ ਪੂਰੇ ਭਰਨ, ਪੋਲੀਨੇਸ਼ਨ ਪ੍ਰੋਪਰ ਹੋਏ, ਪੋਲਨ ਗ੍ਰੇਨਸ ਨੂੰ ਸਟਰੈਂਥ ਮਿਲੇ, ਤਾਂ ਕਿ ਜਿਹੜੇ ਹੈਗੇ ਆ ਸਟੀਰਿਲਟੀ ਨਾ ਆਵੇ, ਵਿੱਚ ਫੋਕ ਨਾ ਪਵੇ। ਜਿਹੜੇ ਪਰ ਪਰਾਗ ਕਣ ਹੈ ਉਹਨਾਂ ਨੂੰ ਤਾਕਤ ਇੰਨੀ ਦੇਣੀ ਆ ਕਿ ਤੱਤ ਦੀ ਘਾਟ ਦੇ ਕਾਰਨ ਉਹ ਡੈੱਡ ਨਾ ਹੋਣ ਅਤੇ ਦਾਣਿਆਂ ਦੇ ਜਿਹੜੇ ਪ੍ਰੋਪਰ ਪੋਲੀਨੇਸ਼ਨ ਹੋਊਗਾ ਤਾਂ ਦਾਣਿਆਂ ਦੀ ਗਿਣਤੀ ਵਧੂਗੀ, ਤਾਂ ਦਾਣੇ ਪ੍ਰੋਪਰ ਜਿਹੜੇ ਸਾਈਜ਼ ਦੇ ਬਣਨਗੇ, ਦਾਣੇ ਪੂਰੇ ਭਰਨਗੇ, ਜਿਹਦੇ ਵਿੱਚ NPK 13-0-45 ਖਾਸ ਤੌਰ 'ਤੇ ਪੋਟਾਸ਼ ਆ ਜਿਹੜਾ ਇਹਦਾ ਬਹੁਤ ਮਹੱਤਵਪੂਰਨ, 13% ਨਾਈਟ੍ਰੋਜਨ ਆ ਜਿਹੜਾ ਉਹ ਪੋਟਾਸ਼ ਦੀ ਐਫੀਸ਼ੀਐਂਸੀ ਵਧਾਉਣ ਵਾਸਤੇ ਹੈ। ਇਸ ਵਿੱਚ ਆਪਾਂ ਜਿਹੜਾ ਕਿਸੇ ਕਿਸਮ ਦਾ ਕਨਫਿਊਜ਼ਨ ਨਹੀਂ ਪੈਦਾ ਕਰਨੀ ਕਿ ਇਹਦੇ ਵਿੱਚ ਨਾਈਟ੍ਰੋਜਨ ਹੈ ਜਾਂ ਯੂਰੀਆ, ਇਹਦੇ ਨਾਲ ਆਪਾਂ ਜਿਹੜੀ ਨਿਸਾਰੇ ਸਮੇਂ ਨਹੀਂ ਪਾਉਣੀ। ਇਹ ਜਿਹੜੀ ਸਪਰੇਅ ਆ 13-0-45 ਬੈਸਟ ਸਪਰੇਅ ਹੈ, ਕਰਕੇ ਦੇਖੋ। ਇਹ ਆਪਾਂ 2% ਤੱਕ ਕਰ ਸਕਦੇ ਹਾਂ, ਮਤਲਬ 100 ਲੀਟਰ ਪਾਣੀ ਮਗਰ 2 ਕਿੱਲੋ ਤੱਕ ਕਰ ਸਕਦੇ ਹਾਂ। ਵੈਸੇ ਕਿੱਲੋ 1.5 ਕਿੱਲੋ ਦੇ ਵਧੀਆ ਨਤੀਜੇ ਆ 125 150 ਲੀਟਰ ਪਾਣੀ ਦੇ ਵਿੱਚ, ਕਿਉਂਕਿ ਜੇ ਜ਼ਿਆਦਾ ਤੁਸੀਂ ਵਰਤੋਗੇ, ਵੈਸੇ ਆਪਾਂ 200 ਲੀਟਰ 4 ਕਿੱਲੋ ਤੱਕ ਵਰਤ ਸਕਦੇ ਹਾਂ, ਪਰ ਉਹਦੇ ਨਾਲ ਥੋੜ੍ਹਾ ਜਿਹਾ ਖਰਚਾ ਵੱਧ ਜਾਂਦਾ। ਅਤੇ ਨਾਲ ਜਿਹੜਾ ਹੈਗਾ ਬੋਰੋਨ ਤੱਤ ਹੈ ਵੱਖਰਾ ਘੋਲ ਕੇ 60-70 ਗ੍ਰਾਮ ਤੋਂ ਲੈ ਕੇ 100 ਗ੍ਰਾਮ ਤੱਕ, 1 ਲੀਟਰ ਪਾਣੀ ਮਗਰ 1 ਗ੍ਰਾਮ ਮੈਕਸੀਮਮ ਪਾ ਸਕਦੇ ਹਾਂ ਵੱਧ ਤੋਂ ਵੱਧ ਆਪਾਂ, ਪਰ ਕੋਸ਼ਿਸ਼ ਨਹੀਂ ਕਰਨੀ ਜ਼ਿਆਦਾ ਪਾਉਣ ਦੀ। ਵੱਧ ਤੋਂ ਵੱਧ ਤੁਸੀਂ 60-70 ਗ੍ਰਾਮ 80 ਗ੍ਰਾਮ ਤੱਕ ਪਾ ਲਓ, 100 ਗ੍ਰਾਮ ਤੋਂ ਜ਼ਿਆਦਾ ਜਿਹੜੀ ਡੋਜ਼ ਨਹੀਂ ਵਰਤਣੀ ਹੈਗੀ। ਬੋਰੋਨ 20% ਆਉਂਦਾ ਪਾਊਡਰ ਫੋਰਮ ਦੇ ਵਿੱਚ।
ਉਹਦੀ ਸਪਰੇਅ ਆਪਾਂ ਨਾਲ ਕਰਨੀ ਹੈ। ਫਿਰ ਜੇ ਕਿਤੇ ਤੁਹਾਡੇ ਪੀਲੀ ਕੁੰਗੀਆਂ ਦੋਗੀਆਂ 'ਚ ਕਿਤੇ ਉੱਲੀ ਰੋਗ ਨਜ਼ਰ ਆਉਂਦਾ, ਤਾਂ ਤੁਸੀਂ ਉੱਲੀ ਨਾਸ਼ਕ ਦੀ ਜੇ ਸਪਰੇਅ ਸਾਰੇ ਕਿਤੇ ਨਹੀਂ ਕਰਨੀ ਚਾਹੁੰਦੇ ਤਾਂ ਉਨੀ ਜਗ੍ਹਾ 'ਚ ਕਰ ਦਿਓ, ਸਾਰੇ ਕਿਤੇ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਪਰ ਜੇ ਤੁਸੀਂ ਕਹਿੰਦੇ ਆ ਕਿ ਜਿਹੜਾ ਕਿਸਾਨ ਵੀਰ ਚਾਹੁੰਦੇ ਹੁੰਦੇ ਆ, ਜਿਹੜੇ ਖਾਸ ਤੌਰ 'ਤੇ ਕਿਸਾਨ ਵੀਰ ਚਾਹੁੰਦੇ ਆ ਕਿ ਅਸੀਂ ਕਰਨੀ ਕਰਨੀ ਆ ਉੱਲੀ ਨਾਸ਼ਕ ਦੀ ਸਪਰੇਅ ਗੋਭ ਸਮੇਂ, ਤਾਂ ਇਹ ਸਹੀ ਸਟੇਜ ਹੁੰਦੀ। ਨਾਲ ਤੁਸੀਂ ਉੱਲੀ ਨਾਸ਼ਕ ਹੈ ਜਿਹਦੇ ਵਿੱਚ ਤੁਸੀਂ ਨੈਟੀਵੋ ਵਰਤ ਸਕਦੇ ਆ ਜਾਂ ਕਸਟੋਡੀਆ ਵਰਤ ਸਕਦੇ ਆ ਜਾਂ ਟੈਬੂਕੋਨਾਜ਼ੋਲ ਆ ਜਿਹੜਾ ਫੋਲੀਕਰ ਉਹ ਵਰਤ ਸਕਦੇ ਆ। ਇਹਨਾਂ 'ਚੋਂ ਕੋਈ ਵੀ ਉੱਲੀ ਨਾਸ਼ਕ ਜਿਹੜਾ ਹੈਗਾ ਤੁਸੀਂ ਜਾਂ ਓਪੇਰਾ ਵਰਤ ਸਕਦੇ ਆ। ਇਹਨਾਂ 'ਚੋਂ ਕੋਈ ਵੀ ਉੱਲੀ ਨਾਸ਼ਕ ਨਾਲ ਤੁਸੀਂ ਵੱਖਰਾ ਘੋਲ ਕੇ, ਕਿਉਂਕਿ 13-0-45 ਆ ਕੰਪੈਟੀਬਲ ਹੈ, ਇਹਨੂੰ ਤੁਸੀਂ ਵੱਖਰਾ ਘੋਲ ਬਣਾ ਕੇ ਨਾਲ ਮਿਕਸ ਕਰਕੇ ਇਹਦੀ ਸਪਰੇਅ ਕਰ ਸਕਦੇ ਆ। ਜੇ ਰੋਗ ਨਹੀਂ ਹੈਗਾ, ਤੁਹਾਨੂੰ ਲੱਗਦਾ ਕਿ ਫਸਲ ਠੀਕ ਹੈ, ਫਿਰ ਤੁਸੀਂ NPK plus boron ਇਹਦੀ ਸਪਰੇਅ ਲਾਜ਼ਮੀ ਕਰੋ। ਇਸ ਤੋਂ ਬਿਨਾਂ ਕੋਈ ਹੋਰ NPK boot stage 'ਤੇ ਜਿਹੜੀ ਰਿਕਮੈਂਡੇਸ਼ਨ ਹੈ 13-0-45 ਦੀ ਹੈ ਕਿਸਾਨ ਵੀਰੋ। ਇਹਦੇ ਨਾਲ ਝਾੜ ਵਧੂਗਾ, ਫੋਕ ਨਹੀਂ ਬਣੂਗੀ, ਦਾਣਿਆਂ ਦਾ ਸਾਈਜ਼ ਪੂਰਾ ਬਣੂਗਾ। ਤੁਸੀਂ ਸਪਰੇਅ ਕਰਕੇ ਦੇਖੋ। ਇੱਕ ਸਪਰੇਅ ਆਪਾਂ ਹੁਣ ਕਰਨੀ ਹੈ, ਮਤਲਬ ਜਦੋਂ ਗੋਭ ਵਾਲਾ ਪੱਤਾ ਨਿਕਲਦਾ ਅਤੇ ਥੱਲੇ ਜਿਹੜਾ ਸਿੱਟਾ ਬਣਨਾ ਤਣੇ ਦੇ ਵਿੱਚ ਸ਼ੁਰੂ ਹੋ ਜਾਂਦਾ, ਬੂਟ ਸਟੇਜ। ਦੂਸਰੀ ਆਪਾਂ ਬੂਰ ਪੈਣ ਸਮੇਂ ਜਾਂ ਦੋਧਾ ਭਰਨ ਸਮੇਂ ਉਦੋਂ ਸਪਰੇਅ ਕਰ ਸਕਦੇ ਹਾਂ। ਦੋ ਸਪਰੇਆਂ ਤੁਸੀਂ ਕਰੋ, ਇਹਦੇ ਨਾਲ ਜਿਹੜੇ ਹੈਗੇ ਆ ਝਾੜ ਦੇ ਤੁਹਾਨੂੰ ਹੈਰਾਨੀਜਨਕ ਬਹੁਤ ਵਧੀਆ ਟੌਪ ਦੇ ਨਤੀਜੇ ਮਿਲਣਗੇ। ਬੂਟੇ ਦੀ ਜਿਹੜੀ ਸਟਰੈਂਥ ਵੱਧਦੀ ਹੈ, ਤਣੇ ਦੀ ਸਟਰੈਂਥ ਵੱਧਦੀ ਹੈ, ਫਸਲ ਡਿੱਗਣ ਤੋਂ ਬਚਣ ਦੇ ਵਿੱਚ ਵੀ ਜਿਹੜੀ ਕਾਫੀ ਮਦਦ ਆਪਾਂ ਨੂੰ ਮਿਲਦੀ ਹੈ। ਕਿਉਂਕਿ ਹੋਰ ਜਿਹੜੀਆਂ ਸਪਰੇਆਂ ਜਿਹਦੇ ਵਿੱਚ ਤੁਸੀਂ ਮੈਂਗਨੀਜ਼, ਜ਼ਿੰਕ ਜੋ ਵੀ ਕੀਤੀਆਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ, ਉਹ ਹੁਣ ਤੱਕ ਤੁਹਾਡੀਆਂ ਖਤਮ ਹੋ ਜਾਣੀਆਂ ਚਾਹੀਦੀਆਂ ਨੇ। ਅਤੇ ਜੇ ਤੁਸੀਂ ਦਾਣਿਆਂ ਦੇ ਵਿੱਚ ਜ਼ਿੰਕ ਦਾ ਵਾਧਾ ਕਰਨ ਵਾਸਤੇ ਜ਼ਿੰਕ ਦੀ ਸਪਰੇਅ ਕਰਨੀ ਚਾਹੁੰਦੇ ਹੋ, ਉਹ ਵੀ ਤੁਸੀਂ ਵਰਤ ਸਕਦੇ। ਕੋਈ ਕਿਸਾਨ ਵੀਰ ਚਲੇਟਡ ਪਾਉਂਦੇ ਆ, ਵੈਸੇ ਤੁਸੀਂ ਜਿਹੜੀ 21% ਜ਼ਿੰਕ ਹੈ ਉਹ ਅੱਧਾ ਕਿੱਲੋ 100 ਲੀਟਰ ਪਾਣੀ ਮਗਰ, ਜੇ ਜ਼ਿੰਕ ਦੇ ਜਿਹੜੇ ਦਾਣਿਆਂ ਦੇ ਵਿੱਚ ਵਾਧਾ ਕਰਨਾ ਇਸ ਸਟੇਜ ਦੇ ਉੱਤੇ, ਯਾਨੀ ਸਿੱਟੇ ਨਿਕਲਣ ਸਮੇਂ ਉਹਦੀ ਸਪਰੇਅ ਵੀ ਤੁਸੀਂ ਕਰ ਸਕਦੇ ਆ। ਅਤੇ ਮਤਲਬ NPK ਨੂੰ ਤੁਸੀਂ ਮਿਸ ਨਾ ਕਰੋ, ਤੁਸੀਂ ਸਪਰੇਅ ਕਰਕੇ ਦੇਖੋ, ਨਤੀਜੇ ਤੁਹਾਨੂੰ ਸ਼ਾਨਦਾਰ ਮਿਲਣਗੇ ਕਿਸਾਨ ਵੀਰੋ, ਬਹੁਤ ਸ਼ਾਨਦਾਰ ਨਤੀਜੇ ਤੁਹਾਨੂੰ ਮਿਲਣਗੇ। ਸੋ ਇਹ ਗੱਲ ਦਾ ਜਿਹੜਾ ਖਿਆਲ ਰੱਖਣਾ ਕਿ NPK 13-0-45 ਨਾਲ ਬੋਰਨ ਇਹ ਤੁਸੀਂ ਜਿਹੜੀ ਸਪਰੇਅ ਕਰੋ ਅਤੇ ਬਹੁਤ ਵਧੀਆ ਟੌਪ ਦੇ ਨਤੀਜੇ ਤੁਹਾਨੂੰ ਫਸਲ ਦੇ ਵਿੱਚ ਮਿਲਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।